ਇਹ ਮਾਮਲਾ ਹੈ ਇਹ ਸਮਝਣ ਨੂੰ ਹੋਗਾ ਜੀ ਅ ਪੀਐਸਐਸ ਲਾਹੌਰ ਫਾਈਰ ਨੰਬਰ 66 ਪਿੰ 2025 ਅੰਡਰ ਸੈਕਸ਼ਨ 103 1 324 4 190 ਟੂ 190 ਬੀਐਨਐਸ ਇਹਦੇ ਵਿੱਚ ਮਾਮਲਾ ਇਹ ਹੈਗਾ ਕਿ ਅ 5 ਤਰੀਕ ਨੂੰ 5 ਮਾਰਚ 2025 ਨੂੰ ਸ਼ਾਮ ਦੇ ਤਕਰੀਬਨ 6:30 7 ਵਜੇ ਯੂਟੀ ਮਾਰਕੀਟ ਵਿੱਚ ਨੋ ਮੁੰਡੇ ਫਿਰ ਰਹੇ ਸੀ ਉਹਨਾਂ ਚੋਂ ਕਈ ਮੁੰਡੇ ਨਿਹੰਗ ਦੇ ਬਾਣੇ ਸੀਗੇ ਤੇ ਉਹਨਾਂ ਕੋਲ ਇੱਕ ਇਨੋਵਾ ਕਾਰ ਸੀਗੀ ਉਹ ਆਪਣੀ ਕਾਰ ਤੇ ਜਾ ਰਹੇ ਸੀ ਤੇ ਪਿੱਛੇ ਮੋਹਣੀਪਾਖ ਦੇ ਲਾਗੇ ਉਹ ਉਹਨਾਂ ਨਾਲ ਇੱਕ ਕਾਰ ਟਕਰਾਈ Swift ਕਾਰ ਜਿਹਦਾ ਸਵਾਰ ਲਖਪ੍ਰੀਤ ਸਿੰਘ ਸੀਗਾ ਉਹ ਆਪਣੇ ਇੱਕ ਦੋਸ ਨਾਲ ਸੀਗਾ ਤੇ ਜਦੋਂ ਕਾਰ ਦੀ ਟੱਕਰ ਹੋਈ ਤੇ ਇਹਨਾਂ ਦੋਨੋਂ ਧਿਰਾਂ ਦੀ ਲੜਾਈ ਹੋਈ ਤੇ ਜਿਹੜੇ ਅਕਿਊਜ਼ਡ ਹੈਗੇ ਆ ਸੁਰਿੰਦਰ ਸਿੰਘ ਕੁਲਦੀਪ ਸਿੰਘ ਤੇ ਜਿਹੜੇ ਸੱਤ ਹੋਰ ਨੇ ਉਹ ਉਹਨਾਂ ਨੇ ਕਾਫੀ ਕਿਰਪਾਨਾਂ ਮਾਰੀਆਂ ਲਖਪ੍ਰੀਤ ਸਿੰਘ ਨੂੰ ਤੇ ਉਸ ਤੋਂ ਬਾਅਦ ਜਦੋਂ ਲਖਪ੍ਰੀਤ ਸਿੰਘ ਜ਼ਖਮੀ ਹੋ ਗਿਆ ਇਹਨੂੰ ਹਸਪਤਾਲ ਲੈ ਕੇ ਗਏ ਤੇ ਹਸਪਤਾਲ ਜਾਂਦੇ ਹੀ ਨੂੰ ਡਿਕਲੇਅਰਡ ਡੈੱਡ ਕਰਤਾ ਤੇ ਅ ਸਪਿਰ ਜਿਹੜੇ ਲਖਪ੍ਰੀਤ ਸਿੰਘ ਆਉਦੀ ਵਾਈ ਬਲਜਿੰਦਰ ਖੋੜ ਜਿਹੜੇ ਕਿ ਇੱਕ ਪੀਜੀ ਰਹਿੰਦੇ ਸੀ ਤੇ ਉਹਨੇ ਜਦੋਂ ਕੰਪਲੇਨਟ ਕੀਤੀ ਥਾਣੇ ਤੇ ਪੁਲਿਸ ਨੇ ਐਕਸ਼ਨ ਲੈਂਦੇ ਨਾਲ ਸਾਰੀ ਸੁਰਿੰਦਰ ਸਿੰਘ ਅਲਾਈਸ ਲਵ ਤੇ ਕੁਲਦੀਪ ਸਿੰਘ ਅਲਾਈਸ ਸੇਵਾ ਸਿੰਘ ਨੂੰ ਅਰੈਸਟ ਕੀਤਾ ਤੇ ਹੁਣ ਇਹ ਪ੍ਰੀਲੀਮੀਨਰੀ ਇਨਵੈਸਟੀਗੇਸ਼ਨ ਤੋਂ ਸੰਪਦਾ ਚੱਲਿਆ ਹੈ ਇਹਨਾਂ ਦੀ ਜਿਹੜੀ ਟੱਕਰ ਹੋਈ ਸੀ ਕਾਰ ਦੀ ਉਹਦੇ ਨਾਲ ਟਕਰਾਤ ਸ਼ੁਰੂ ਹੋਈ ਤੇ ਫਿਰ ਕਤਲ ਹੋ ਗਿਆ ਜਿਹੜਾ ਡਿਸੀਜ਼ ਹੈ ਲਵਪ੍ਰੀਤ ਸਿੰਘ ਉਹਦੇ ਤੇ 4 ਮੁਕਦਮੇ ਹੈਗੇ ਅੰਮ੍ਰਿਤਸਰ ਸ਼ਹਿਰ ਦੇ ਜਿਹੜੇ ਕਿ ਐਨਡੀਪੀਐਸ ਦੇ ਵੀ ਹੈਗੇ ਤੇ ਥੈਫਟ ਦੇ ਵੀ ਨੇ ਤੇ ਆਮ ਜ਼ੈਕਦਾ ਵੀ ਹੈ। ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਾਲੇ ਕੁਝ ਸਾਹਮਣੇ ਨਹੀਂ ਆਇਆ ਪਰ ਜਿਵੇਂ ਹੀ ਸਾਰੇ ਇਕੂਸ ਰਿਜਿਸਟ ਹੋ ਜਾਣਗੇ ਤੇ ਅਸੀਂ ਤੁਹਾਡੇ ਤੱਕ ਪਰਨਾਪ੍ਰੀਤ ਨੂੰ ਮਾਰਿਆ ਕਿਹਨਾਂ ਦੇ ਵੱਲੋਂ ਵਿਆਈ। ਲਪ੍ਰੀਤ ਨੂੰ ਸੁਰਿੰਦਰ ਸਿੰਘ ਲਾਇ ਸਲਵ ਤੇ ਕੁਲਦੀਪ ਸਿੰਘ son of ਸੇਵਾ ਸਿੰਘ। ਉਹ ਵੀ ਜਾਣਦੇ ਨੇ ਕਿ ਇਹਨਾਂ ਦੇ ਵੱਲੋਂ ਮਾਰਿਆ ਗਿਆ। ਉਵੀ ਨਿਯੰਗ ਸਿੰਘ ਨੇ ਜੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜੇ 9 ਬੰਦੇ ਨੇ ਉਹਨਾਂ ਚੋਂ ਕਾਫੀ ਨਿਯੰਗ ਸਿੰਘ ਦਾ ਬਣਾ ਪਾਇਆ ਸੱਤ ਬੰਦੇ ਹੋਰ ਫੜਨ ਪੜਨਗੇ ਰਿਮਾਂਡ ਮਿਲੇ ਇਹਨਾਂ ਦੇ ਰਿਮਾਂਡ ਮਿਲੇ ਜਨਾਬ ਹਾਂਜੀ ਇਹਨਾਂ ਦੇ 4 4 ਦਿਨ ਸਰ ਇਹਨਾਂ ਜਿਹੜੇ ਨਿਯੰਗ ਸਿੰਘ ਫੜੇ ਗਏ ਇਹਨਾਂ ਨੂੰ ਪਤਾ ਲੱਗਾ ਕਿ ਕਾਰਨ ਕੀ ਆ ਕਿਉਂ ਉਹਨੂੰ ਇਸ ਤਰ੍ਹਾਂ ਕਾਰਨ ਜਿਹੜਾ ਹਲੇ ਹਲੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਹੈ ਕਿ ਇਹਨਾਂ ਦੀ ਟੱਕਰ ਹੋਈ ਸੀ ਕਾਰਨ ਦੀ ਨੋਵਾ ਕਾਰ ਤੇ ਸਵਿਫਟ ਕਾਰ ਦੀ ਤੇ ਤਾਂ ਹੀ ਲੜਾਈ ਸ਼ੁਰੂ ਹੋਈ ਤਾ ਹਥਿਆਰ ਬ੍ਰਾਹਮਣ ਹੋਏ ਹਥਿਆਰ ਹੱਲ ਤਾਂ ਕੋਈ ਨਹੀਂ